ਲਓ ਜੀ ਮਿੱਤਰੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ ਮਿੱਤਰੋ ਲਾਛੜੂ, ਜਿਹੜੇ ਪਿੰਡ ਘੱਗਰ ਦੇ ਨਾਲ ਨਾਲ ਨੇ। ਆਪਾਂ ਨਾਲ ਰਸਤਾ ਵੀ ਲਿਆ ਹੋਇਆ ਹੈ। ਜੇ ਕਿਸੇ ਮੇਰੇ ਵੀਰ ਦਾ ਟਰੈਕਟਰ, ਟਰਾਲੀ ਜਾਂ ਕੁਝ ਹੋਰ ਖੁੱਭਿਆ ਹੋਇਆ, ਆਪਾਂ ਉਹ ਕੱਢਾਂਗੇ ਤੇ ਨਾਲੇ ਹੋਰ ਵੀ ਸਹਿਯੋਗ ਦੇਵਾਂਗੇ ਸੇਵਾ 'ਚ। ਤੇ ਬੰਦੇ ਚੈੱਕ ਕਰ ਲਓ ਕਿਹੜੇ ਕਿਹੜੇ ਜਾ ਰਹੇ ਨਾਲ। ਮਿੱਤਰੋ, ਆਪਾਂ ਵੱਧ ਚੜ੍ਹ ਕੇ ਸੇਵਾ ਵਿੱਚ ਸਹਿਯੋਗ ਦੇਵਾਂਗੇ। ਬਾਕੀ ਹੁਣ ਤੁਹਾਨੂੰ ਜਾ ਕੇ ਮਿਲਦੇ ਆ ਆਪਾਂ ਨੇੜੇ ਥੋੜਾ ਜਿਹਾ ਹੋਰ। ਆਪਾਂ ਹੁਣ ਘਨੌਰ ਪਹੁੰਚ ਗਏ ਮਿੱਤਰੋ। ਉਹ ਦੇਖੋ ਮਿੱਤਰੋ, ਬਹੁਤ ਪਾਣੀ ਹੈ ਜੀ। ਇਹ ਆਪਣੀ ਟੀਮ ਖੜੀ ਜੀ, ਦੇਖੋ। ਬਹੁਤ ਜ਼ਿਆਦਾ, ਪਹਿਲਾਂ ਤੇ ਬਹੁਤ ਜ਼ਿਆਦਾ ਤੇਜ਼ ਹੋ ਗਿਆ ਜੀ। ਮਿੱਤਰੋ, ਰੈੱਡ ਅਲਰਟ ਜਾਰੀ ਹੋ ਗਿਆ, ਲਾਲ ਝੰਡੀਆਂ ਲੱਗ ਰਹੀਆਂ ਨੇ। ਤੁਹਾਨੂੰ ਵੀਡੀਓ ਵਿੱਚ ਘੱਟ ਨਜ਼ਰ ਆ ਰਿਹਾ ਹੋਵੇਗਾ। ਬਹੁਤ ਬਹੁਤ ਜ਼ਿਆਦਾ ਅੰਧੇ ਮੀਂਹ ਪਾਣੀ, ਅੰਧੇ ਮੀਂਹ ਪਾਣੀ ਪੈ ਰਿਹਾ ਤੇ ਇੱਥੋਂ ਰੱਬ ਵੀ ਨਹੀਂ ਸਾਥ ਦੇ ਰਿਹਾ ਕਿਸਾਨਾਂ ਦਾ। ਬਹੁਤ ਮੀਂਹ ਪੈ ਰਿਹਾ ਜੀ, ਪੁਲ ਨਾਲ ਪਾਣੀ ਟੱਚ ਹੋ ਚੁੱਕਿਆ ਹੈ, ਬਹੁਤ ਨੁਕਸਾਨ ਹੈ ਜੀ। ਮਿੱਤਰੋ, ਲਾਛੜੂ ਦੇ ਪਰਲੇ ਰਾਸਤੇ ਤੇ ਬਹੁਤ ਪਾਣੀ ਖੜਿਆ ਹੋਇਆ ਹੈ, ਉਧਰ ਨੂੰ ਇਸ ਕਰਕੇ ਆਪਾਂ ਨਹੀਂ ਗਏ। ਆ SYL ਆ ਗਈ ਮਿੱਤਰੋ। ਕਬਾੜ ਬਹੁਤ ਹੋ ਰਿਹਾ ਮਿੱਤਰੋ। ਘੱਗਰ ਵਿੱਚ ਬਹੁਤ ਜ਼ਿਆਦਾ ਪਾਣੀ ਹੈ, ਪਹਿਲਾਂ ਨਾਲੋਂ ਬਹੁਤ ਬਹੁਤ ਜ਼ਿਆਦਾ ਪਾਣੀ ਹੈ ਜੀ। ਦੇਖੋ ਜੀ, ਖਾਰ ਪੈ ਰਹੀ ਹੈ। ਸਰਕਾਰ ਨੂੰ ਬੇਨਤੀ ਹੈ, ਬੰਨ੍ਹ ਮਜ਼ਬੂਤ ਕਰ ਦਿੱਤੇ ਜਾਣ। ਜਾ ਰਹੇ ਹਾਂ ਆਪਾਂ ਲਾਛੜੂ ਪਿੰਡ ਪਹੁੰਚਣ ਵਾਲੇ ਹਾਂ। ਅੱਗੇ ਮੌਤ ਹੈ ਜੀ, ਇਹ ਸੱਚ ਗੱਲ ਹੈ। ਇੱਧਰ ਪਿੰਡ ਦੇਖੋ ਮਿੱਤਰੋ, ਬਹੁਤ ਪਾਣੀ ਹੈ। ਜੀਰੀ ਤਾਂ ਬਹੁਤ ਤਕਰੀਬਨ ਤਕਰੀਬਨ ਖਤਮ ਕਰਤੀ ਜੀ। ਕਿਸਾਨ ਵੀਰ। ਕਾਮੀ ਖੁਰਦ ਪਿੰਡ ਵਿੱਚ ਕਿਸ਼ਤੀ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਕਹਿੰਦੇ ਇੱਥੇ ਪਾਣੀ ਹੋਰ ਜ਼ਿਆਦਾ ਆਉਣਾ ਹੈ ਮਿੱਤਰੋ। ਆਹ ਦੇਖੋ, ਟਰਾਲੀ ਵਿੱਚ ਕਿਸ਼ਤੀ ਪਈ ਹੈ। ਆਹ ਦੇਖੋ ਬਾਈ। ਕਿਸ਼ਤੀ ਦਾ ਪ੍ਰਬੰਧ ਵੀ ਕਰਿਆ ਗਿਆ ਵੀ ਜੇ ਕੱਲ੍ਹ ਨੂੰ ਜ਼ਿਆਦਾ ਪਾਣੀ ਆ ਜਾ, ਰਾਸ਼ਨ ਪਾਣੀ ਲੈ ਕੇ ਆਣੇ ਮਾ, ਹੋਰ ਕਿਸੇ ਨੂੰ ਦਵਾਈ ਬੂਟੀ ਦੇਣੇ ਮਾ ਵੀ ਕੋਈ ਦਿੱਕਤ ਨਾ ਆਵੇ ਮਿੱਤਰੋ।